ਹਾਂ, ਅੱਜ ਜਨਾਬ Charanjit Ahuja ਸਾਹਿਬ ਪਿਛਲੇ ਦਿਨਾਂ ਤੋਂ ਸਾਨੂੰ ਛੱਡ ਕੇ ਚਲੇ ਗਏ ਆ। ਉਹਨਾਂ ਦਾ ਅੱਜ ਸ਼ਰਧ- ਸ਼ਰਧਾਂਜਲੀ ਸਮਾਰੋਹ ਹੈ, ਹਾਜ਼ਰ ਹੋਏ ਆ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ। ਬੋਲੋ ਕੁਛ ਭੈਣ ਜੀ। ਸਭ ਦਾ ਧੰਨਵਾਦ।
ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਬਹੁਤ ਹੀ ਵੈਸੇ ਦੁੱਖ ਭਰਿਆ ਦਿਨ ਹੀ ਮੈਂ ਤਾਂ ਕਹਿ ਸਕਦੀ ਹਾਂ, ਕਿਉਂਕਿ ਪੰਜਾਬ ਦਾ ਹੀ ਨਹੀਂ, ਵਰਲਡ ਫੇਮਸ ਜਨਾਬ Charanjit Ahuja, ਮੇਰਾ ਖਿਆਲ ਹੈ ਨਾ ਇਹੋ ਜਿਹਾ ਮਿਊਜ਼ਿਕ ਡਾਇਰੈਕਟਰ ਪੈ ਪੈਦਾ ਹੋਣਾ ਅਤੇ ਨਾ ਸੀ ਅਤੇ ਨਾ ਹੁਣ ਹੈ। ਸੋ ਬਹੁਤ ਹੀ ਵੱਡੇ ਲੈਜੈਂਡਰੀ ਮੇਰੇ ਵੱਡੇ ਵੀਰ, ਮੈਂ ਬੜੇ ਬੜੇ ਮਾਣ ਸਤਿਕਾਰ ਨਾਲ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਦੀ ਹਾਂ। ਤਾਂ ਅੱਗੋਂ ਅਰਦਾਸ ਕਰਦੀ ਹਾਂ ਕਿ ਪਰਮਾਤਮਾ ਉਹਨਾਂ ਦੇ ਫਰਜ਼ੰਦ ਸਚਿਨ ਅਹੂਜਾ ਅਤੇ ਪੰਕਜ ਅਹੂਜਾ ਨੂੰ ਇੰਨੀ ਤਾਕਤ ਬਖਸ਼ੇ ਕਿ ਉਹ ਆਪਣੇ ਫਾਦਰ ਦੇ ਨਕਸ਼ੇ ਕਦਮ ਚੱਲ ਕੇ ਦੁਨੀਆ ਦੇ ਵਿੱਚ ਸਹਿਯੋਗ ਕਰਨ, ਨਾਮ ਬਣਾਉਣ ਆਪਣਾ।
ਜੀ
ਅਤੇ ਕਲਾਕਾਰਾਂ ਜਗਤ ਨੂੰ ਵੀ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਅਹੂਜਾ ਜੀ ਆਪਣੇ ਵਿੱਚ ਹੀ ਨੇ, ਕਿਉਂਕਿ ਲੈਜੈਂਡਸ ਨੈਵਰ ਡਾਈ।
ਜੀ।
ਆਪਾਂ ਨਾ ਹੁਣ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਇਹੀ ਹੈ ਕਿ ਆਪਾਂ ਉਹਨਾਂ ਦੇ ਫਰਜ਼ੰਦ ਨੇ ਜਿਹੜੇ ਪੰਕਜ ਅਹੂਜਾ, ਸਚਿਨ ਅਹੂਜਾ, ਉਹਨਾਂ ਦੇ ਸਟੂਡੀਓ ਜਾਇਆ ਕਰੀਏ, ਇਹਨਾਂ ਤੋਂ ਵੱਧ ਤੋਂ ਵੱਧ ਕੰਮ ਕਰਾਈਏ, ਤਾਂ ਕਿ Charanjit Ahuja ਦੇ ਕੰਮਾਂ ਦੀ ਝਲਕ ਸਚਿਨ ਅਹੂਜਾ ਤੇ ਪੰਕਜ ਅਹੂਜਾ ਚੋਂ ਮਿਲੇ, ਔਰ ਮਿਲ ਵੀ ਰਹੀ ਹੈ। ਦੇ ਬੋਥ ਦੋਨੇ ਭਰਾ ਬਹੁਤ ਹੀ ਅੱਛੇ ਮਿਊਜ਼ਿਕ ਡਾਇਰੈਕਟਰ ਨੇ। ਇਹਦੇ ਨਾਲ ਹੀ ਮੈਂ ਖਿਮਾ ਦੀ ਜਾਚਕ ਹਾਂ, ਸ਼ਰਧਾਂਜਲੀ ਅਰਪਿਤ ਕਰਦੀ ਹਾਂ ਆਪਣੇ ਵੀਰ ਨੂੰ ਬੜੇ ਪਿਆਰ ਨਾਲ। Thank you.
ਹਾਂ, ਅੱਜ ਜਨਾਬ Charanjit Ahuja ਸਾਹਿਬ ਪਿਛਲੇ ਦਿਨਾਂ ਤੋਂ ਸਾਨੂੰ ਛੱਡ ਕੇ ਚਲੇ ਗਏ ਆ। ਉਹਨਾਂ ਦਾ ਅੱਜ ਸ਼ਰਧ- ਸ਼ਰਧਾਂਜਲੀ ਸਮਾਰੋਹ ਹੈ, ਹਾਜ਼ਰ ਹੋਏ ਆ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ। ਬੋਲੋ ਕੁਛ ਭੈਣ ਜੀ। ਸਭ ਦਾ ਧੰਨਵਾਦ।
ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਬਹੁਤ ਹੀ ਵੈਸੇ ਦੁੱਖ ਭਰਿਆ ਦਿਨ ਹੀ ਮੈਂ ਤਾਂ ਕਹਿ ਸਕਦੀ ਹਾਂ, ਕਿਉਂਕਿ ਪੰਜਾਬ ਦਾ ਹੀ ਨਹੀਂ, ਵਰਲਡ ਫੇਮਸ ਜਨਾਬ Charanjit Ahuja, ਮੇਰਾ ਖਿਆਲ ਹੈ ਨਾ ਇਹੋ ਜਿਹਾ ਮਿਊਜ਼ਿਕ ਡਾਇਰੈਕਟਰ ਪੈ ਪੈਦਾ ਹੋਣਾ ਅਤੇ ਨਾ ਸੀ ਅਤੇ ਨਾ ਹੁਣ ਹੈ। ਸੋ ਬਹੁਤ ਹੀ ਵੱਡੇ ਲੈਜੈਂਡਰੀ ਮੇਰੇ ਵੱਡੇ ਵੀਰ, ਮੈਂ ਬੜੇ ਬੜੇ ਮਾਣ ਸਤਿਕਾਰ ਨਾਲ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਦੀ ਹਾਂ। ਤਾਂ ਅੱਗੋਂ ਅਰਦਾਸ ਕਰਦੀ ਹਾਂ ਕਿ ਪਰਮਾਤਮਾ ਉਹਨਾਂ ਦੇ ਫਰਜ਼ੰਦ ਸਚਿਨ ਅਹੂਜਾ ਅਤੇ ਪੰਕਜ ਅਹੂਜਾ ਨੂੰ ਇੰਨੀ ਤਾਕਤ ਬਖਸ਼ੇ ਕਿ ਉਹ ਆਪਣੇ ਫਾਦਰ ਦੇ ਨਕਸ਼ੇ ਕਦਮ ਚੱਲ ਕੇ ਦੁਨੀਆ ਦੇ ਵਿੱਚ ਸਹਿਯੋਗ ਕਰਨ, ਨਾਮ ਬਣਾਉਣ ਆਪਣਾ।
ਜੀ।
ਅਤੇ ਕਲਾਕਾਰਾਂ ਜਗਤ ਨੂੰ ਵੀ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਅਹੂਜਾ ਜੀ ਆਪਣੇ ਵਿੱਚ ਹੀ ਨੇ, ਕਿਉਂਕਿ ਲੈਜੈਂਡਸ ਨੈਵਰ ਡਾਈ।
ਜੀ।
ਆਪਾਂ ਨਾ ਹੁਣ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਇਹੀ ਹੈ ਕਿ ਆਪਾਂ ਉਹਨਾਂ ਦੇ ਫਰਜ਼ੰਦ ਨੇ ਜਿਹੜੇ ਪੰਕਜ ਅਹੂਜਾ, ਸਚਿਨ ਅਹੂਜਾ, ਉਹਨਾਂ ਦੇ ਸਟੂਡੀਓ ਜਾਇਆ ਕਰੀਏ, ਇਹਨਾਂ ਤੋਂ ਵੱਧ ਤੋਂ ਵੱਧ ਕੰਮ ਕਰਾਈਏ, ਤਾਂ ਕਿ Charanjit Ahuja ਦੇ ਕੰਮਾਂ ਦੀ ਝਲਕ ਸਚਿਨ ਅਹੂਜਾ ਤੇ ਪੰਕਜ ਅਹੂਜਾ ਚੋਂ ਮਿਲੇ, ਔਰ ਮਿਲ ਵੀ ਰਹੀ ਹੈ। ਦੇ ਬੋਥ ਦੋਨੇ ਭਰਾ ਬਹੁਤ ਹੀ ਅੱਛੇ ਮਿਊਜ਼ਿਕ ਡਾਇਰੈਕਟਰ ਨੇ। ਇਹਦੇ ਨਾਲ ਹੀ ਮੈਂ ਖਿਮਾ ਦੀ ਜਾਚਕ ਹਾਂ, ਸ਼ਰਧਾਂਜਲੀ ਅਰਪਿਤ ਕਰਦੀ ਹਾਂ ਆਪਣੇ ਵੀਰ ਨੂੰ ਬੜੇ ਪਿਆਰ ਨਾਲ। Thank you.
ਹਾਂ, ਅੱਜ ਜਨਾਬ Charanjit Ahuja ਸਾਹਿਬ ਪਿਛਲੇ ਦਿਨਾਂ ਤੋਂ ਸਾਨੂੰ ਛੱਡ ਕੇ ਚਲੇ ਗਏ ਆ। ਉਹਨਾਂ ਦਾ ਅੱਜ ਸ਼ਰਧ- ਸ਼ਰਧਾਂਜਲੀ ਸਮਾਰੋਹ ਹੈ, ਹਾਜ਼ਰ ਹੋਏ ਆ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ।
ਬੋਲੋ ਕੁਛ ਭੈਣ ਜੀ। ਸਭ ਦਾ ਧੰਨਵਾਦ।
ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਬਹੁਤ ਹੀ ਵੈਸੇ ਦੁੱਖ ਭਰਿਆ ਦਿਨ ਹੀ ਮੈਂ ਤਾਂ ਕਹਿ ਸਕਦੀ ਹਾਂ, ਕਿਉਂਕਿ ਪੰਜਾਬ ਦਾ ਹੀ ਨਹੀਂ, ਵਰਲਡ ਫੇਮਸ ਜਨਾਬ Charanjit Ahuja. ਮੇਰਾ ਖਿਆਲ ਹੈ ਨਾ ਇਹੋ ਜਿਹਾ ਮਿਊਜ਼ਿਕ ਡਾਇਰੈਕਟਰ ਪੈ ਪੈਦਾ ਹੋਣਾ ਅਤੇ ਨਾ ਸੀ ਅਤੇ ਨਾ ਹੁਣ ਹੈ। ਸੋ ਬਹੁਤ ਹੀ ਵੱਡੇ ਲੈਜੈਂਡਰੀ ਮੇਰੇ ਵੱਡੇ ਵੀਰ, ਮੈਂ ਬੜੇ ਬੜੇ ਮਾਣ ਸਤਿਕਾਰ ਨਾਲ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਦੀ ਹਾਂ। ਤਾਂ ਅੱਗੋਂ ਅਰਦਾਸ ਕਰਦੀ ਹਾਂ ਕਿ ਪਰਮਾਤਮਾ ਉਹਨਾਂ ਦੇ ਫਰਜ਼ੰਦ ਸਚਿਨ ਅਹੂਜਾ ਅਤੇ ਪੰਕਜ ਅਹੂਜਾ ਨੂੰ ਇੰਨੀ ਤਾਕਤ ਬਖਸ਼ੇ ਕਿ ਉਹ ਆਪਣੇ ਫਾਦਰ ਦੇ ਨਕਸ਼ੇ ਕਦਮ ਚੱਲ ਕੇ ਦੁਨੀਆ ਦੇ ਵਿੱਚ ਸਹਿਯੋਗ ਕਰਨ, ਨਾਮ ਬਣਾਉਣ ਆਪਣਾ।
ਜੀ।
ਅਤੇ ਕਲਾਕਾਰਾਂ ਜਗਤ ਨੂੰ ਵੀ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਅਹੂਜਾ ਜੀ ਆਪਣੇ ਵਿੱਚ ਹੀ ਨੇ, ਕਿਉਂਕਿ ਲੈਜੈਂਡਸ ਨੈਵਰ ਡਾਈ।
ਜੀ।
ਆਪਾਂ ਨਾ ਹੁਣ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਇਹੀ ਹੈ ਕਿ ਆਪਾਂ ਉਹਨਾਂ ਦੇ ਫਰਜ਼ੰਦ ਨੇ ਜਿਹੜੇ ਪੰਕਜ ਅਹੂਜਾ, ਸਚਿਨ ਅਹੂਜਾ, ਉਹਨਾਂ ਦੇ ਸਟੂਡੀਓ ਜਾਇਆ ਕਰੀਏ, ਇਹਨਾਂ ਤੋਂ ਵੱਧ ਤੋਂ ਵੱਧ ਕੰਮ ਕਰਾਈਏ, ਤਾਂ ਕਿ Charanjit Ahuja ਦੇ ਕੰਮਾਂ ਦੀ ਝਲਕ ਸਚਿਨ ਅਹੂਜਾ ਤੇ ਪੰਕਜ ਅਹੂਜਾ ਚੋਂ ਮਿਲੇ, ਔਰ ਮਿਲ ਵੀ ਰਹੀ ਹੈ। ਦੇ ਬਹੁਤ ਦੋਨੇ ਭਰਾ ਬਹੁਤ ਹੀ ਅੱਛੇ ਮਿਊਜ਼ਿਕ ਡਾਇਰੈਕਟਰ ਨੇ। ਇਹਦੇ ਨਾਲ ਹੀ ਮੈਂ ਖਿਮਾ ਦੀ ਜਾਚਕ ਹਾਂ, ਸ਼ਰਧਾਂਜਲੀ ਅਰਪਿਤ ਕਰਦੀ ਹਾਂ ਆਪਣੇ ਵੀਰ ਨੂੰ ਬੜੇ ਪਿਆਰ ਨਾਲ। Thank you.